ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਮਿੱਥੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿਥਲਾ ਯਾਰ ਨਾਲ ਤੇਰਾ ਕੰਮ ਖੜੂਗਾ।
ਜ਼ੁਬਾਨ ਤੋਂ ਮੁੱਕਰੇ ਹੋਈਏ ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ ਜਾਂ ਅਸੀਂ ਠੱਗੀ ਮਾਰੀ ਹੋਈਏ, ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ।
ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ।
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ।
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਆਏ ਬੈਠੇ ਨੇਗੇ ਬਾਈ।
ਹਾਂਜੀ।
ਅਰਸ਼ਦੀਪ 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 ਵਾਲੇ ਆਏ ਬੈਠੇ ਨੇ ਯਾਰ।
ਹਾਂਜੀ,
ਹਾਂਜੀ ਹਾਂਜੀ।
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਆ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਮਿੱਥੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿਥਲਾ ਯਾਰ ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ।
ਹੈਲੋ, ਹਾਂਜੀ।
ਕੌਣ ਗੱਲ ਕਰ ਰਹੇ ਹੋ?
ਕਾਰ 'ਚ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾਂ ਕੋਲ ਤੁਸੀਂ ਗਏ ਹੋ।
ਕੀ ਕਹਿੰਦਾ? ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ।
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ।
ਹਾਂ।
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ?
ਮੈਟਰ ਦੱਸ ਬਾਈ ਕੀ ਹੈ?
ਮੈਟਰ ਜੀ ਨੂੰ ਬੱਚਾ ਗਿਆ ਸੀ ਪਾਣੀ ਉੱਥੇ
ਕੋਈ ਨਹੀਂ ਬਚਾ ਉੱਥੇ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ ਕੈਨੇਡਾ।
ਕਿਹੜੀ ਕੰਟਰੀ 'ਚ ਗਏ?
ਕੈਨੇਡਾ 'ਚ, ਵਿਨੀਪੈਗ 'ਚ।
ਤੇ ਉੱਥੇ ਵਿਨੀਪੈਗ ਚ ਗਿਆ ਸੀ, ਕਾਲਜ ਚ ਗਿਆ ਜੀ, ਕਾਲਜ ਨੇ ਅਹ, ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। emigration ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। emigration ਤੇ ਮੈਂ ਰਿਕੁਐਸਟ ਕਰਕੇ emigration ਕਰਵਾਈ। ਇਹ ਕਹਿੰਦੇ ਵੀ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ ਜੀ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ ਸਾਢੇ ਪੰਦਰਾਂ ਲੱਖ ਰੁਪਏ।
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ ਤਾਂ ਬਾਈ ਲੱਖ ਲੱਗਾ, ਪੰਦਰਾਂ ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ ਮੈਂ ਉਹ ਵੀ।
ਜੀ ਆਈ ਨਹੀਂ ਮੋੜ ਰਹੀ ਜੀ।
ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਅੰਦੋਲਨ ਹੀ ਚੱਲਦਾ, ਅੰਦੋਲਨ ਹੀ।
ਨਹੀਂ।
ਹਾਂ ਬਾਈ।
ਬਾਈ ਭਾਨਾ ਵੀਰ ਜੀ।
ਹਾਂ ਰੋਹਿਤ ਜੀ। ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
ਦੋ ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ।
ਹੂੰ।
ਕਹਿੰਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਅਸੀਂ ਕੈਨੇਡਾ ਨੂੰ ਨਾ ਭੇਜਿਆ ਹੋਵੇ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਭੇਜਿਆ।
ਜਦੋਂ ਕਾਲਜ ਫੀਸ ਨਹੀਂ ਮਾਰੇ, ਕਾਲਜ ਫੀਸ ਡਾਕੂਮੈਂਟ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹਿੰਦੇ ਜ- ਕਿਸਾਨ ਜਥੇ ਤੋਂ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ, ਪੰਜ ਤਰੀਕ ਕਿਉਂ ਲਈ ਸੀ ਜੀ?
ਪੰਜ ਤਰੀਕ ਲਈ ਦਾ ਟਾਈਮ।
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਿਹੜਾ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ। ਓਏ ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ ਨਿਬ ਤੁਸੀਂ ਕੀ ਕਹਿਣਾ ਤੁਸੀਂ ਕਿਸੇ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, ਨੌ ਲੱਖ ਰੁਪਏ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਦੋ- ਆਪਦੀ ਮਰਜ਼ੀ ਨਾਲ ਵਾਪਸ ਆ ਗਿਆ ਦੋ ਦਿਨਾਂ ਬਾਅਦ।
ਹਾਂ।
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ?
ਤੁਸੀਂ ਨੌ ਕਹਿੰਦੇ ਇੱਕ ਤੇ ਬਾਈ ਕਹਿੰਦੇ ਨੇਗੇ, ਕਿੰਨਾ ਕਹਿੰਦੇ?
ਸਾਢੇ ਪੰਦਰਾਂ ਸਾਢੇ ਪੰਦਰਾਂ ਲੱਖ ਜੀ।
ਪੰਦਰਾਂ, ਸਾਢੇ ਪੰਦਰਾਂ ਕਹਿੰਦੇ ਹੋ।
ਛੇ ਸਾਢੇ ਛੇ ਲੱਖ ਰੁਪਏ ਜੀ ਆਈ ਸੀ ਜੀ ਆਈ ਸੀ ਸੀ ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ। ਠੀਕ ਠੀਕ ਹੈ ਜੀ।
ਛੇ ਲੱਖ ਰੁਪਏ ਦਾ ਕਹਿੰਦੇ ਤੁਹਾਡਾ ਵਾਪਸ ਆ ਜਾਊਗਾ।
ਉਹ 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 ਜੀ ਆਈ ਸੀ ਸੀ ਨੌ ਲੱਖ ਰੁਪਏ,
ਨੌ ਲੱਖ ਵੀ ਸਹੀ ਉਹਨਾਂ ਉਹਨਾਂ ਜੇ ਕੋਈ ਕੇਸ ਕਰੋਗੇ ਨਾ, ਮੈਂ ਇਹ ਵੀ ਛੇ ਲੱਖ ਨਹੀਂ ਦਿੰਦਾ ਵਾਪਸ। ਤਿੰਨ ਮਹੀਨੇ ਹੋ ਪੁੱਛੋ ਕਿੰਨੇ ਚਿਰ ਚੱਲਦਾ, ਪੰਦਰਾਂ ਦਿਨਾਂ ਚੱਲਦਾ ਜੀ,
ਨੌ
ਹਾਂ
ਤਿੰਨ ਚਾਰ ਮਹੀਨੇ ਚੱਲਦਾ
ਨੌ ਲੱਖ ਰੁਪਏ। ਬਾਈ ਜੀ, ਭਾਨਾ ਜੀ, ਮੇਰੀ ਗੱਲ ਸੁਣੋ ਸਿੱਧੂ ਸਾਹਿਬ, ਨੌ ਲੱਖ ਰੁਪਏ ਕਾਲਜ ਦੀ ਫੀਸ ਸੀ, ਠੀਕ ਹੈ।
ਹਾਂ
ਅੱਜ ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ ਇੱਕ ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਹੂੰ
ਚੈੱਕ ਅਜੇ ਰੱਖੀ ਬੈਠਾ ਜੀ।
ਹੂੰ ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਆਪਦੀ ਮਰਜ਼ੀ ਨਾਲ ਦੋ ਦਿਨ ਬਾਅਦ ਵਾਪਸ ਆ ਗਿਆ। ਹਾਂ, ਜੀ ਆਈ ਸੀ ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ, ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ। ਇਹ ਸਵਾਲ ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ? ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ। ਬਾਈ ਜੀ, ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ, ਜੇ ਸਾਡੇ ਨਾਲ।
ਚਲੋ ਮੈਂ ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਮਿੱਥੀ ਖੜੇ ਨੇ ਕਿ ਹੁਣ ਐਵੇਂ ਉਦੋਂ ਪਹਿਲਾਂ ਪਹਿਲਾਂ ਮਿਥਲਾ ਯਾਰ ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ ਕੀ ਗੱਲ ਹੈ।
ਹੈਲੋ।
ਹੈਲੋ,
ਹੈਲੋ, ਹਾਂਜੀ,
ਕੌਣ ਗੱਲ ਕਰ ਰਹੇ ਹੋ?
ਕਾਰਜ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ ਨਾਲ ਗੱਲ ਕਰੋ ਜਿੰਨਾਂ ਕੋਲ ਤੁਸੀਂ।